ਸਾਨੂੰ ਤਾਂ ਇੰਨਾ ਜ਼ਿਆਦਾ ਚਾਅ ਸੀਗਾ ਕਿ ਹੁਣ ਮਤਲਬ ਹੁਣ ਇਹ ਆਸ ਹੋ ਚੁੱਕੀ ਸੀ ਵੀ ਮਤਲਬ ਹੁਣ ਗਿਆਰਾਂ ਸਾਲ ਬਾਅਦ ਆਈਏ ਤੇ ਹੁਣ ਇਹੀ ਟੀਮ ਹੀ ਜਿੱਤੇਗੀ।
ਕਹਿੰਦੇ ਹਾਂ ਚਲੋ ਅੱਜ ਅੱਜ ਨਹੀਂ ਜਿੱਤੀ ਹੈ, ਅਸੀਂ ਅਗਲੀ ਵਾਰੀ ਆਪਣੀ ਟੀਮ ਨੂੰ ਜਿਤਾਉਣ ਦਾ ਪੂਰਾ ਸਪੋਰਟ ਕਰਾਂਗੇ। ਅਸੀਂ ਹੁਣ ਵੀ ਸਪੋਰਟ ਕਰਨੇ ਆ, ਅਗਲੀ ਵਾਰੀ ਫਿਰ ਸਪੋਰਟ ਕਰਾਂਗੇ ਆਪਣੀ ਟੀਮ ਨੂੰ।
ਕੁਝ ਇਹ ਹੁੰਦਾ ਨਾ ਕਿ ਅਗਲੀ ਟੀਮ ਦੇ ਵੀ ਬੋਲਰ ਬਹੁਤ ਬੈਸਟ ਸੀਗੇ, ਆਪਣੀ ਟੀਮ ਦੇ ਵੀ ਬਹੁਤ ਕੋਸ਼ਿਸ਼ ਕੀਤੀ ਪਰ ਹਾਰ ਗਏ।
ਕਹਿਣਾ ਤਾਂ ਨਹੀਂ ਚਾਹੀਦਾ, ਅਸੀਂ ਤਾਂ ਕਰੈਕਰ ਤੱਕ ਚਲਾਉਣ ਦੇ ਬਾਰੇ ਸੋਚਿਆ ਹੋਇਆ ਸੀਗਾ ਵੀ ਕਰੈਕਰ ਰੱਖੇ ਹੋਏ ਨੇ, ਉਹਨੂੰ ਚਲਾਵਾਂਗੇ, ਪੰਜਾਬ ਜਿੱਤੂਗਾ। ਤੇ
ਸਾਨੂੰ ਵੀ ਲੋਕਾਂ ਦੀ ਉਮੀਦਾਂ, ਲੋਕਾਂ ਦੇ ਰੱਖੀ ਰੱਖੀ ਉਮੀਦਾਂ, ਸਾਡੀ ਖੁਦ ਦੀ ਉਮੀਦਾਂ ਸੀ। ਅਸੀਂ ਖੁਦ ਹੀ ਸ਼ੋਪ ਜਲਦੀ ਬੰਦ ਕਰਕੇ ਮੈਚ ਦੇਖਣ ਲਈ ਤੁਰ ਗਏ ਸੀਗੇ।
ਬਟ ਫਿਰ ਵੀ ਇਹ ਨਹੀਂ ਹੈਗਾ ਵੀ ਮਤਲਬ ਆਪਣੀ ਟੀਮ ਨੇ ਕੋਸ਼ਿਸ਼ ਨਹੀਂ ਕੀਤੀ ਜਾਂ ਮਤਲਬ ਕੋਈ ਘਾਟ ਹੈ, ਪੂਰੀ ਉਹਨਾਂ ਨੇ ਮਤਲਬ ਆਪਣੀ ਜਿੰਦ ਜਾਨ ਲਾ ਕੇ ਖੇਡਿਆ ਵਾ।
ਆਪਾਂ ਆਪਣੇ ਪੰਜਾਬ ਦੀ ਟੀਮ ਨੂੰ ਸਪੋਰਟ ਕਰਦੇ ਰਵਾਂਗੇ, ਦਿਲੋਂ ਉਹਨਾਂ ਨੂੰ ਚਾਹੁੰਦੇ ਹਾਂ। ਉਹਨਾਂ ਨੇ ਬਹੁਤ ਮਾਣ ਵਧਾਇਆ ਪੰਜਾਬੀਆਂ ਦਾ।
ਐ ਹੁੰਦਾ ਕਿ ਇੱਕ ਖਿਡਾਰੀ ਕੰਸਿਸਟੈਂਸੀ ਤਾਂ ਨਹੀਂ ਦਿਖਾ ਸਕਦਾ ਲਗਾਤਾਰ, ਦੋ ਚਾਰ ਮੈਚ ਸਹੀ ਚੱਲ ਕੇ ਇੱਕ ਅੱਧੇ ਮੈਚ ਰਹਿ ਜਾਂਦਾ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਆਈਪੀਐਲ ਦਾ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਬੜਾ ਇੱਕ ਰੁਝਾਨ ਦੇਖਣ ਨੂੰ ਮਿਲ ਰਿਹਾ ਸੀਗਾ, ਕਿਉਂਕਿ ਗਿਆਰਾਂ ਸਾਲ ਬਾਅਦ ਅ, ਪੰਜਾਬ ਦੀ ਟੀਮ ਜਿਹੜੀ ਹੈਗੀ ਆ ਉਹ ਫਾਈਨਲ ਦੇ ਵਿੱਚ ਪਹੁੰਚੀ ਸੀ ਤੇ ਲੋਕਾਂ ਨੂੰ ਬੜੀਆਂ ਉਮੀਦਾਂ ਸਨ ਵੀ ਮੈਚ ਜਿੱਤ ਜਾਏਗਾ, ਪਰ ਮੈਚ ਹਾਰ ਗਿਆ ਆ। ਤੇ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਰਾਹੁਲ ਨਾਮ ਆ ਜੀ ਮੇਰਾ।
ਆ ਮੈਚ ਤੇ ਬੜੀਆਂ ਉਮੀਦਾਂ ਸੀਗੀਆਂ, ਕਿਉਂਕਿ ਗਿਆਰਾਂ ਸਾਲ ਬਾਅਦ ਜਿਹੜਾ ਇਹ ਆਈਪੀਐਲ ਦੇ ਵਿੱਚ ਜਿਹੜੀ ਪੰਜਾਬ ਟੀਮ ਸੀਗੀ ਉਹ ਫਾਈਨਲ ਦੇ ਵਿੱਚ ਪਹੁੰਚੀ ਸੀਗੀ ਤੇ ਮੈਚ ਦੀ ਤਾਂ ਦਿਸ਼ਾ ਹੀ ਬਦਲ ਗਈ। ਕੀ ਕਹਿਣਾ ਚਾਹੁੰਦੇ ਹੋ?
ਭਾਈ ਦੇਖੋ, ਗਿਆਰਾਂ ਸਾਲਾਂ ਬਾਅਦ ਆਈ ਸੀਗੀ ਪੰਜਾਬ ਫਾਈਨਲ ਦੇ ਵਿੱਚ ਆਈਪੀਐਲ ਦੇ। ਸਾਨੂੰ ਤਾਂ ਇੰਨਾ ਜ਼ਿਆਦਾ ਚਾਅ ਸੀਗਾ ਕਿ ਹੁਣ ਮਤਲਬ ਹੁਣ ਇਹ ਆਸ ਹੋ ਚੁੱਕੀ ਸੀ ਵੀ ਮਤਲਬ ਹੁਣ ਗਿਆਰਾਂ ਸਾਲ ਬਾਅਦ ਆਈਏ ਤੇ ਹੁਣ ਇਹੀ ਟੀਮ ਹੀ ਜਿੱਤੇਗੀ। ਬਟ ਫਿਰ ਵੀ ਇਹ ਨਹੀਂ ਹੈਗਾ ਵੀ ਮਤਲਬ ਆਪਣੀ ਟੀਮ ਨੇ ਕੋਸ਼ਿਸ਼ ਨਹੀਂ ਕੀਤੀ ਜਾਂ ਮਤਲਬ ਕੋਈ ਘਾਟ ਹੈ, ਪੂਰੀ ਉਹਨਾਂ ਨੇ ਮਤਲਬ ਆਪਣੀ ਜਿੰਦ ਜਾਨ ਲਾ ਕੇ ਖੇਡਿਆ ਵਾ। ਬਟ ਕੀ ਹੈ ਕਿ ਆਪਾਂ ਕਹਿੰਦੇ ਨੇ ਜਿਹੜੀ ਦੂਜੀ ਟੀਮ ਸੀਗੀ ਉਹਨਾਂ ਦੀ ਬੋਲਿੰਗ ਵੀ ਬੈਸਟ ਸੀਗੀ, ਇਸ ਕਰਕੇ ਵੀ ਆਪਾਂ ਕਹਿ ਸਕਦੇ ਵੀ ਉਹ ਰਹਿ ਗਏ। ਪਰ ਜ਼ਿਆਦਾ ਫਰਕ ਨਹੀਂ ਸੀਗਾ, ਸਿਰਫ ਛੇ ਆਪਣੇ ਕਹਿੰਦੇ ਨੇ ਛੇ ਰਨਾਂ ਤੋਂ ਹੀ ਉਹ ਜਿੱਤੀ ਹੈ ਟੀਮ। ਪਰ ਫਿਰ ਵੀ ਆਪਣੀ ਟੀਮ ਨੇ ਪੂਰੀ ਕੋਸ਼ਿਸ਼ ਕੀਤੀ ਹੈ, ਇਹ ਨਹੀਂ ਵੀ ਮਤਲਬ ਕੋਸ਼ਿਸ਼ ਨਹੀਂ ਕੀਤੀ, ਪੂਰੀ ਡਟ ਕੇ ਉਹਨਾਂ ਨੇ ਮੁਕਾਬਲਾ ਜ- ਲੜਿਆ ਵਾ। ਇਹ ਗੱਲ ਹੈ ਜੀ।
ਲੱਗਦਾ ਵੀ ਹੋਰ ਮਿਹਨਤ ਕਰਨ ਦੀ ਲੋੜ ਸੀਗੀ?
ਸਰ ਮਿਹਨਤ ਦੀ ਲੋੜ ਸੀਗੀ, ਬਟ ਕੀ ਕਹਿੰਦੇ ਨੇ ਆਪਣੇ ਕਹਿੰਦੇ ਨੇ ਜਿੱਦਾਂ ਹੁਣ ਤੁਹਾਨੂੰ ਦੱਸਿਆ ਨੈਕਸਟ ਟੀਮ ਜਿਹੜੀ ਅਗਲੀ ਟੀਮ ਸੀਗੀ ਉਹ ਵੀ ਥੋੜੀ ਮਤਲਬ ਸਟਰੋਂਗ ਸੀਗੀ, ਸਟਰੋਂਗ ਆਪਣੀ ਵੀ ਸੀਗੀ, ਬਟ ਕੁਝ ਕੁ ਕਮੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਕਰਕੇ ਰਹਿ ਜਾਂਦਾ ਇਹ ਚੱਕਰ ਹੈ।
ਕੀ ਲੱਗਦਾ ਵੀ ਕੀ ਕਿੱਥੇ ਕੁ ਘਾਟ ਰਹਿ ਗਈ ਆ, ਕਿਉਂਕਿ ਪੂਰਾ ਜ਼ੋਰ ਵੀ ਲੱਗਿਆ ਹੋਇਆ ਸੀਗਾ ਆਈਪੀਐਲ ਦੇ ਵਿੱਚ ਉਹਨਾਂ ਦਾ ਤੇ ਮ- ਗਿਆਰਾਂ ਸਾਲ ਬਾਅਦ ਫਾਈਨਲ ਚ ਆਈ ਸੀਗੀ।
ਦੇਖੋ ਪਤਾ ਕੀ ਹੈ, ਪਹਿਲੀ ਗੱਲ ਤੇ ਆਪਣੀ ਟੀਮ ਫਾਈਨਲ ਤੇ ਪੁੱਜੀ ਹੈ, ਇਹੀ ਬੜੀ ਵੱਡੀ ਗੱਲ ਹੈਗੀ ਹੈ। ਅਸੀਂ ਕਹਿੰਦੇ ਹਾਂ ਚਲੋ ਅੱਜ ਅੱਜ ਨਹੀਂ ਜਿੱਤੀ ਹੈ, ਅਸੀਂ ਅਗਲੀ ਵਾਰੀ ਆਪਣੀ ਟੀਮ ਨੂੰ ਜਿਤਾਉਣ ਦਾ ਪੂਰਾ ਸਪੋਰਟ ਕਰਾਂਗੇ। ਅਸੀਂ ਹੁਣ ਵੀ ਸਪੋਰਟ ਕਰਨੇ ਆ, ਅਗਲੀ ਵਾਰੀ ਫਿਰ ਸਪੋਰਟ ਕਰਾਂਗੇ ਆਪਣੀ ਟੀਮ ਨੂੰ। ਔਰ ਭਗਵਾਨ ਨੇ ਚਾਹਿਆ ਤਾਂ ਅਗਲੀ ਵਾਰੀ ਫਿਰ ਸਾਡੀ ਟੀਮ ਜਿੱਤ ਕੇ ਅੱਗੇ ਚੈਂਪੀਅਨ ਬਣੇਗੀ।
ਹਾਂ, ਕੀ ਲੱਗਦਾ ਕਿਹੜੇ ਕਿਹੜੇ ਪਲੇਅਰ ਦੀ ਤੁਹਾਨੂੰ ਜ਼ਿਆਦਾ ਵਧੀਆ ਲੱਗੀ ਵੀ ਉਹਨੇ ਬੈਟਿੰਗ ਕੀਤੀ ਜਾਂ ਬੋਲਿੰਗ ਕੀਤੀ?
ਬੈਟਿੰਗ ਦੇਖੋ, ਮੈਨੂੰ ਇੰਗਲਿਸ਼ ਦੀ ਬੈਟਿੰਗ ਜਿਹੜੀ ਹੈਗੀ ਹੈ ਬਹੁਤ ਹੀ ਵਧੀਆ ਲੱਗੀ ਹੈ।
ਬਾਕੀ ਪਲੇਅਰ ਤੇ ਆਪਣੇ ਸਾਰੇ ਹੀ ਚੱਲੇ ਨੇ।
ਅ, ਕੀ ਨਾਮ ਹੈ?
ਪ੍ਰਿਯਾਂਸ਼ੂ।
ਕੀ ਕਹਿਣਾ ਚਾਹੁੰਦੇ ਹੋ ਆਈਪੀਐਲ ਦੇ ਬਾਰੇ ਵਿੱਚ?
ਆਪਣੀ ਟੀਮ ਜਿਹੜੀ ਪੰਜਾਬ ਦੀ ਟੀਮ ਹੈ, ਗਿਆਰਾਂ ਸਾਲਾਂ ਬਾਅਦ ਪਹੁੰਚੀ ਸੀ, ਪਰ ਕੋਈ ਗੱਲ ਨਹੀਂ, ਫਾਈਨਲ 'ਚ ਪਹੁੰਚ ਕੇ ਵੀ ਹਾਰ ਗਈ। ਬਟ ਕੁਝ ਇਹ ਹੁੰਦਾ ਨਾ ਕਿ ਅਗਲੀ ਟੀਮ ਦੇ ਵੀ ਬੋਲਰ ਬਹੁਤ ਬੈਸਟ ਸੀਗੇ, ਆਪਣੀ ਟੀਮ ਦੇ ਵੀ ਬਹੁਤ ਕੋਸ਼ਿਸ਼ ਕੀਤੀ ਪਰ ਹਾਰ ਗਏ। ਕੋਈ ਚੱਕਰ ਨਹੀਂ, ਪਰ ਆਪਾਂ ਆਪਣੇ ਪੰਜਾਬ ਦੀ ਟੀਮ ਨੂੰ ਸਪੋਰਟ ਕਰਦੇ ਰਵਾਂਗੇ, ਦਿਲੋਂ ਉਹਨਾਂ ਨੂੰ ਚਾਹੁੰਦੇ ਹਾਂ ਕਿ ਉਹਨਾਂ ਨੇ ਬਹੁਤ ਮਾਣ ਵਧਾਇਆ ਪੰਜਾਬੀਆਂ ਦਾ। ਬਟ ਇਹ ਆ ਕਿ ਕੋਈ ਇੱਕ ਗੁੱਡ ਲੱਕ ਦਿਨ ਹੁੰਦਾ ਇੱਕ, ਕੱਲ੍ਹ ਉਹ ਵਾਲੀ ਟੀਮ ਦਾ ਦਿਨ ਸੀਗਾ, ਪਰ ਪੰਜਾਬ ਨੂੰ ਬਹੁਤ ਵਧੀਆ ਬਹੁਤ ਵਧੀਆ ਖੇਡੀ ਹੈ ਪੰਜਾਬ ਦੀ ਟੀਮ। ਆਲ ਦਾ ਬੈਸਟ ਟੀਮ ਨੂੰ। ਆਉਣ ਵਾਲੇ ਦਿਨਾਂ 'ਚ ਵੀ ਆਪਾਂ ਅਗਲੀ ਵਾਰ ਵੀ ਜਦੋਂ ਆਈਪੀਐਲ ਆਏਗਾ, ਆਪਾਂ ਇਹੀ ਵਿਸ਼ ਕਰਦੇ ਕਿ ਪੰਜਾਬ ਦੀ ਟੀਮ ਜਿੱਤੇ ਅਗਲੀ ਵਾਰ।
ਲੋਕਾਂ ਦੇ ਵਿੱਚ ਬੜਾ ਚਾਅ ਸੀਗਾ, ਉਤਸ਼ਾਹ ਸੀਗਾ, ਕਿਉਂਕਿ ਇਹ ਲੱਗ ਰਿਹਾ ਸੀ ਵੀ ਗਿਆਰਾਂ ਸਾਲ ਬਾਅਦ ਜਿਹੜੀ ਟੀਮ ਆ ਜਿਹੜੀ ਪੰਜਾਬ ਹੈਗੀ ਆ ਉਹ ਫਾਈਨਲ 'ਚ ਪਹੁੰਚੀ ਸੀਗੀ, ਪਰ ਬ- ਲੋਕਾਂ ਦੇ ਜਿਹੜੇ ਅ, ਉਤਸ਼ਾਹ ਸੀਗਾ ਉਹ ਸਾਰਾ ਕਿਤੇ ਰਹਿ ਗਿਆ, ਵਿੱਚ ਹੀ ਰਹਿ ਗਿਆ।
ਹਾਂਜੀ, ਇਹ ਤਾਂ ਹੈ, ਅਰਮਾਨਾਂ ਤੇ ਤਾਂ ਪਾਣੀ ਫਿਰਿਆ ਇੱਕ ਵਾਰੀ। ਬਟ ਇਹ ਹੈ ਕਿ ਚਲੋ ਕੋਈ ਗੱਲ ਨਹੀਂ, ਕੱਲ੍ਹ ਉਹਨਾਂ ਦਾ ਦਿਨ ਸੀਗਾ ਤੇ ਉਹ ਜਿੱਤੇ। ਜਦੋਂ ਪੰਜਾਬ ਦਾ ਵੀ ਅੱਗੇ ਵੀ ਪ- ਪੰਜਾਬ ਦੀ ਟੀਮ ਬਹੁਤ ਵਧੀਆ ਖੇਡੀ ਐ ਐਤਕੀ, ਸਾਰੇ ਪਲੇਅਰ ਵਧੀਆ ਚੱਲੇ ਆ। ਸਰਪੰਚ ਸਾਹਿਬ ਜੋ ਕਿ ਆਪਣੇ ਸ਼੍ਰੇਯਸ ਅਈਅਰ ਕਪਤਾਨ ਰਹੇ ਆ, ਉਹ ਵੀ ਬਹੁਤ ਵਧੀਆ ਖੇਡੇ। ਕੱਲ੍ਹ ਇੱਕ ਸ਼ਸ਼ਾਂਕ ਸਿੰਘ ਦੀ ਬਹੁਤ ਵਾਰੀ ਵਧੀਆ ਗਈ, ਉਹਨੇ ਐਂਡ ਤੱਕ ਜ਼ੋਰ ਲਾਇਆ ਪਰ ਛੇ ਰਨਾਂ ਤੋਂ ਰਹਿ ਗਈ ਟੀਮ।
ਹੋਰ ਕੋਈ ਲੱਗ ਕੀ ਲੱਗਦਾ ਵੀ ਕਿਹੜੇ ਅ, ਜਿਹੜੇ ਪਲੇਅਰ ਸੀਗਾ ਉਹਨੇ ਵਧੀਆ ਤਰੀਕੇ ਨਾਲ ਖੇਡਿਆ, ਬੈਟਿੰਗ ਕੀਤੀ ਵਧੀਆ ਜਾਂ ਬੋਲਿੰਗ ਕੀਤੀ ਸੀ ਵਧੀਆ?
ਇੱਕ ਜੋਸ਼ ਇੰਗਲਿਸ਼ ਪਲੇਅਰ, ਉਹ ਬਹੁਤ ਵਧੀਆ ਖੇਡਿਆ, ਉਹਨੇ ਬਹੁਤ ਵਧੀਆ ਚੌਕੇ ਛੱਕੇ ਵੀ ਲਾਏ ਵਧੀਆ, ਪਰ ਜਿੱਤ ਨਹੀਂ ਸਕੇ। ਇੱਕ ਬੋਲਿੰਗ ਦੇ ਵਿੱਚ ਆਪਣਾ ਯੁਜਵੇਂਦਰ ਸਿੰਘ ਚਹਿਲ ਔਰ ਅਰਸ਼ਦੀਪ ਵਗੈ- ਅ, ਵਰਗੇ ਬੋਲਰ ਬਹੁਤ ਚੜ੍ਹਦੀ ਕਲਾ ਵਾਲੇ ਬੋਲਰ ਨੇ, ਉਹਨਾਂ ਦੇ ਵੀ ਥੋੜ੍ਹੀ ਪਰਫਾਰਮੈਂਸ ਥੋੜ੍ਹੀ ਢਿੱਲੀ ਰਹਿ ਗਈ ਕੱਲ੍ਹ, ਤਾਂ ਕਰਕੇ ਕਿ ਇੰਨਾ ਸਕੋਰ ਵੀ ਬਣ ਗਿਆ, ਇੱਕ ਸੌ ਨੱਬੇ ਦੇ ਕਰੀਬ ਸਕੋਰ ਬਣ ਗਿਆ, ਜਿਹਨਾਂ ਪ੍ਰੈਸ਼ਰ ਲੈ ਕੇ ਜ਼ਿਆਦੇ ਬੈਟਸਮੈਨ ਪੰਜਾਬੀ ਦੇ।
ਕੀ ਲੱਗਦਾ ਕਿੱਥੇ ਕਮੀ ਰਹਿ ਗਈ?
ਪੰਜਾਬ ਦੇ ਵਿੱਚ ਮਿਡਲ ਆਰਡਰ ਵਿੱਚ ਜਿਹੜੀ ਹੈਗੀ ਕਮੀ ਰਹਿ ਗਈ, ਜਿਹਦੇ ਕਰਕੇ ਕਿ ਪੰਜਾਬ ਨੂੰ ਘਾਟਾ ਸਹਿਣਾ ਪਿਆ।
ਸਰ, ਕੀ ਲੱਗਦਾ ਆ ਵੀ ਮੈਚ ਜਿਹੜਾ ਹਾਰ ਗਏ ਆ ਆਈਪੀਐਲ ਤੇ ਆਪਾਂ ਨੂੰ ਜਿੱਤਣਾ ਚਾਹੀਦਾ ਸੀ? ਲੋਕਾਂ ਨੇ ਬੜੀਆਂ ਉਮੀਦਾਂ ਲਾ ਕੇ ਰੱਖੀਆਂ ਸੀਗੀਆਂ, ਕਿਉਂਕਿ ਅ, ਅ, ਬਹੁਤ ਹੀ ਲੋਕ ਉਤਸ਼ਾਹ ਦੇ ਵਿੱਚ ਸੀਗੇ, ਵੱਡੀਆਂ ਵੱਡੀਆਂ ਸਕਰੀਨਾਂ ਦਾ ਵੀ ਇੰਤਜ਼ਾਮ ਕਰ ਰੱਖਿਆ ਸੀਗਾ ਲੋਕਾਂ ਨੇ ਲਾਉਣ ਨੂੰ।
ਬਿਲਕੁਲ ਸਹੀ ਗੱਲ ਹੈ ਜੀ। ਸਾਨੂੰ ਵੀ ਲੋਕਾਂ ਦੀ ਉਮੀਦਾਂ ਲੋਕਾਂ ਦੇ ਰੱਖੀ ਰੱਖੀ ਉਮੀਦਾਂ, ਸਾਡੀ ਖੁਦ ਦੀ ਉਮੀਦਾਂ ਸੀ। ਅਸੀਂ ਖੁਦ ਹੀ ਸ਼ੋਪ ਜਲਦੀ ਬੰਦ ਕਰਕੇ ਮੈਚ ਦੇਖਣ ਲਈ ਤੁਰ ਗਏ ਸੀਗੇ। ਅਸੀਂ ਸੋਚਦੇ ਸੀ ਕਿ ਪੰਜਾਬ ਇਲੈਵਨ ਜ਼ਰੂਰ ਜਿੱਤੂਗੀ ਇਸ ਵਾਰ। ਫਿਰ ਖੇਡੇ ਤੇ ਵਧੀਆ ਨੇ, ਐਸੀ ਗੱਲ ਨਹੀਂ, ਨਹੀਂ ਖੇਡੇ। ਉਹਨਾਂ ਨੇ ਇੱਕ ਸੌ ਸਤਾਸੀ ਨੱਬੇ ਰਨ ਤੇ ਰੋਕ ਦਿੱਤਾ ਆਰਸੀਬੀ ਨੂੰ, ਜਦ ਕਿ ਦੋ ਸੌ ਵੀਹ ਰਨ ਦਾ ਟਾਰਗੇਟ ਲਮਸਮ ਅਚੀਵ ਕਰ ਲੈਣਗੇ ਇਸ ਹਿਸਾਬ ਨਾਲ ਹੈਗਾ ਸੀਗਾ, ਪਰ ਰੋਕ ਦਿੱਤਾ। ਜਿਸ ਸਮੇਂ ਲਾਸਟ ਇਹਨਾਂ ਨੇ ਸਿਰਫ ਦੋ ਤਿੰਨ ਬੈਟਿੰਗ ਤਾਂ ਇਹੀ ਸੋਚਿਆ ਕਿ ਦੋ ਤਿੰਨ ਬੈਟਿੰਗਾਂ ਜਿਹੜੇ ਹੋ ਗਿਆ ਉਹ ਪਲੇਅਰ ਆਊਟ ਹੋ ਗਏ, ਪਰ ਪਿਛਲੇ ਜਿਹੜੇ ਪਲੇਅਰ ਨੇ ਉਹ ਚੱਲ ਨਹੀਂ ਪਾਏ ਉਸ ਹਿਸਾਬ ਨਾਲ ਜਿਸ ਸੋਚਿਆ ਸੀਗਾ। ਜਦਕਿ ਇੱਕ ਮੋਮੈਂਟ ਬਾਅਦ ਵਿੱਚ ਬਣਿਆ ਸੀਗਾ ਕਿ ਫਿਰ ਸ਼ਾਇਦ ਬੈਕਅਪ ਕਰ ਲੈਣਗੇ। ਫਿਰ ਲਾਸਟ ਓਵਰ ਤੇ ਉਨੱਤੀ ਰਨ ਰਹਿ ਗਏ ਸੀਗੇ, ਉਹ ਲਾਸਟ ਓਵਰ ਰਹਿ ਗਿਆ ਸੀਗਾ, ਜਿਸ ਵਿੱਚ ਦੋ ਬੋਲਾਂ ਜਿੱਥੇ ਵਿਕਟ ਹੋਇਆ ਉੱਥੇ ਹੀ ਸਾਰਾ ਕੰਮ ਖਤਮ ਹੋ ਗਿਆ ਸੀਗਾ।
ਕੀ ਲੱਗਦਾ ਕਿੱਥੇ ਕਮੀ ਰਹਿ ਗਈ ਹੈ?
ਬਸ ਇਹੀ ਹੈ ਕਿ ਇਹ ਸਾਨੂੰ ਕਦੇ ਵੀ ਅਗਰ ਦੇਖਿਆ ਜਾਏ ਟੀਮ ਨੂੰ, ਪੂਰੀ ਟੀਮ ਨੂੰ ਅਗਰ ਮਿਲ ਕੇ ਤੇ ਕਈ ਇੱਕ ਦੋ ਪਲੇਅਰ ਤੇ ਨਹੀਂ ਸੀਮਿਤ ਰਹਿਣਾ ਚਾਹੀਦਾ। ਉਹ ਉਹਨਾਂ ਨੂੰ ਸਾਰੇ ਹੀ ਪਲੇਅਰਾਂ ਨੂੰ ਇੱਕ ਚੀਜ਼ ਤੇ ਬੈਟਿੰਗ ਲਾਈਨ ਜ਼ਰੂਰ ਦੱਸਣੀ ਚਾਹੀਦੀ ਹੈ ਕਿ ਇੱਕ ਅਗਰ ਪਿੱਛੇ ਪੱਲੇ ਪਲੇਅਰ ਨਾ ਖੇਡ ਸਕਣ ਤੇ ਲਾਸਟ ਦੇ ਪਲੇਅਰ ਤੇ ਹੀ ਬੈਟਿੰਗ ਕਰ ਸਕਣ। ਇਹ ਦੋ ਤਿੰਨ ਪਲੇਅਰ ਹੀ ਖੇਡਣਗੇ, ਦੋ ਤਿੰਨ ਪਲੇਅਰ ਤੇ ਹੀ ਅਗਰ ਟਿਕੇ ਰਹਿੰਦੇ ਆ ਤੇ ਟੀਮ ਤਾਂ ਹਾਰਨਾ ਨਿਸ਼ਚਿਤ ਹੈ, ਕਿਉਂਕਿ ਆਪਾਂ ਸਿਰਫ ਬੋਲਰ ਦੇ ਸਿਰ ਤੇ ਵੀ ਡਿਪੈਂਡ ਨਹੀਂ ਰਹਿ ਸਕਦੇ।
ਜਿੱਦਾਂ ਲੋਕਾਂ ਨੇ ਉਹ ਉਤਸ਼ਾਹ ਦਿਖਾਇਆ ਸੀਗਾ ਤੇ ਉਹ ਸਕਰੀਨਾਂ ਵੱਡੀਆਂ ਵੱਡੀਆਂ ਵੀ ਲਾਈਆਂ ਸੀ ਬਾਜ਼ਾਰਾਂ ਦੇ ਵਿੱਚ ਤੇ ਆਪਣੇ ਕੰਮਕਾਰ ਛੱਡ ਕੇ ਮੈਚ ਦੇਖਣ 'ਚ ਬੈਠੇ ਸੀ, ਉਮੀਦਾਂ ਸਾਰੀਆਂ ਧਰੀਆਂ ਦੇ ਧਰੀਆਂ ਰਹਿ ਗਈਆਂ।
ਹਾਂਜੀ, ਬਿਲਕੁਲ, ਉਮੀਦਾਂ ਤੇ ਤਰ੍ਹਾਂ ਰਹੇ ਜਿਹੜੇ ਸੀਗੇ, ਜਦਕਿ ਅਸੀਂ ਲੋਕੀ ਤੇ ਇਹੀ ਸੋਚ ਕੇ ਬੈਠੇ ਸੀਗੇ ਕਿ ਜਿਨ੍ਹਾਂ ਨੇ ਇੰਨਾ ਨਾ ਖਰਚਾ ਕੀਤਾ, ਸਕਰੀਨਾਂ ਲਾਈਆਂ, ਉਹ ਤਾਂ ਸੋਚਦੇ ਸੀ ਕਿ ਜ਼ਰੂਰ ਆਪਣੀ ਟੀਮ ਪੰਜਾਬ ਜਿੱਤੂਗੀ। ਚਲੋ ਇੱਕ ਤੇ ਚਲੋ ਹੈਗਾ ਟੀਮ, ਇੱਕ ਤੇ ਇੰਡੀਆ ਦੀ ਟੀਮ ਹੈ, ਚਾਹੇ ਦੋਨੋਂ ਉਧਰ ਜਿੱਤੇ ਚਾਹੇ ਇਹ ਜਿੱਤੇ ਹੈ, ਤਾਂ ਦੋਨੋਂ ਟੀਮਾਂ ਇਕੱਠੀਆਂ ਨੇ। ਇਹਨਾਂ ਨੇ ਮਿਲ ਕੇ ਫਿਰ ਇਕੱਠੇ ਹੀ ਪੂਰੀ ਟੀਮ 'ਚ ਖੇਡਣਾ ਵੇ। ਬਸ ਇਹਨਾਂ ਨੇ ਇੱਕ ਚੀਜ਼ ਬਣਾ ਦਿੱਤਾ ਹੈ ਕਿ ਆਈਪੀਐਲ ਆਈਪੀਐਲ ਦੋ ਆਪਣੇ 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 ਹੀ ਪਲੇਅਰ ਆਪਸ ਵਿੱਚ ਖੇਡ ਖੇਡ ਕੇ, ਚਲੋ ਕੋਈ ਗੱਲ ਨਹੀਂ, ਜਿਹੜੀ ਵੀ ਟੀਮ ਜਿੱਤੇਗੀ ਬੈਟਰ ਹੈ ਸਾਡੇ ਲਈ, ਉਹ ਚੀਜ਼ ਬੈਟਰ ਹੈ।
ਬੇਸ਼ੱਕ ਪੰਜਾਬ ਕਿੰਗ ਟੀਮ ਜਿਹੜੀ ਹੈਗੀ ਹਾਰ ਗਈ ਹੈ, ਪਰ ਆਰਸੀਬੀ ਅਠਾਰਾਂ ਸਾਲ ਬਾਅਦ ਇਹ ਮੈਚ ਜਿੱਤੀ ਹੈ ਤੇ ਇਹਦੇ ਵਿੱਚ ਵੀ ਅ, ਖੁਸ਼ੀ ਜ਼ਾਹਿਰ ਕਰਨੀ ਚਾਹੀਦੀ ਸੀ, ਪਰ ਪੰਜਾਬ ਦੇ ਜਿਹੜੇ ਲੋਕ ਨੇ ਉਹ ਪੰਜਾਬ ਕਿੰਗਸ ਨੂੰ ਲੈ ਕੇ ਬਹੁਤ ਉਤਸ਼ਾਹਿਤ ਸੀਗੇ। ਅ, ਸਰ, ਅ, ਹਾਰ ਗਈ ਹੈ ਇਹ ਆਪਣਾ ਅ, ਪੰਜਾਬ ਕਿੰਗ ਜਿਹੜੀ ਗਿਆਰਾਂ ਟੀਮ ਹੈ, ਤੇ ਕਿਸ ਤਰ੍ਹਾਂ ਦੀਆਂ ਪਹਿਲਾਂ ਤਿਆਰੀਆਂ ਕੀਤੀਆਂ ਗਈਆਂ ਸੀਗੀਆਂ ਤੇ ਗਿਆਰਾਂ ਸਾਲ ਬਾਅਦ ਇਹ ਅ, ਆਏ ਸੀਗੀ, ਆਪਣੇ ਫਾਈਨਲ ਦੇ ਵਿੱਚ ਆਏ ਸੀਗੇ। ਉਸ ਤੋਂ ਬਾਅਦ ਜੇ ਆਪਾਂ ਆਰਸੀਬੀ ਦੀ ਵੀ ਗੱਲ ਕਰੀਏ ਤੇ ਉਹ ਅਠਾਰਾਂ ਸਾਲ ਬਾਅਦ ਵੀ ਉਹਨਾਂ ਨੇ ਮੈਚ ਜਿੱਤਿਆ ਸੀਗਾ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਰ, ਪਹਿਲੇ ਤਾਂ ਅਸੀਂ ਬਹੁਤ ਖੁਸ਼ ਸੀਗੇ। ਚਲੋ ਖੁਸ਼ ਤਾਂ ਹੁਣ ਵੀ ਆ, ਉਹ ਵੀ ਆਪਣੀ ਆਪਣੇ ਹੀ ਦੇਸ਼ ਦਾ ਖਿਡਾਰੀ ਹੈ, ਲੇਕਿਨ ਪੰਜਾਬ ਜਿੱਦਾਂ ਤਾਂ ਖੁਸ਼ੀ ਜ਼ਿਆਦਾ ਹੋਣੀ ਸੀਗੀ, ਕਿਉਂਕਿ ਕਹਿਣਾ ਤਾਂ ਨਹੀਂ ਚਾਹੀਦਾ, ਅਸੀਂ ਤਾਂ ਕਰੈਕਰ ਤੱਕ ਚਲਾਉਣ ਦੇ ਬਾਰੇ ਸੋਚਿਆ ਹੋਇਆ ਸੀਗਾ ਵੀ ਕਰੈਕਰ ਰੱਖੇ ਹੋਏ ਨੇ, ਉਹਨੂੰ ਚਲਾਵਾਂਗੇ, ਪੰਜਾਬ ਜਿੱਤੂਗਾ। ਤੇ ਲੇਕਿਨ ਉਮੀਦਾਂ ਬਹੁਤ ਸੀਗੀਆਂ, ਕਿਉਂਕਿ ਗਿਆਰਾਂ ਸਾਲ ਬਾਅਦ ਫਾਈਨਲ 'ਚ ਪਹੁੰਚੇ ਸੀਗੇ। ਇਹ ਸੀਗਾ ਕਿ ਇਸ ਵਾਰ ਟੀਮ ਵਧੀਆ ਖੇਡ ਰਹੀ ਸੀਗੀ, ਨਵੇਂ ਯੰਗ ਮੁੰਡੇ ਸੀਗੇ, ਜਿਹੜੇ ਯੰਗ ਮੁੰਡੇ ਸੀਗੇ ਵਧੀਆ ਪ੍ਰਦਰਸ਼ਨ ਵੀ ਕਰ ਰਹੇ ਸੀਗੇ। ਲੇਕਿਨ ਐ ਹੁੰਦਾ ਕਿ ਇੱਕ ਖਿਡਾਰੀ ਕਨ ਕੰਸਿਸਟੈਂਸੀ ਤਾਂ ਨਹੀਂ ਦਿਖਾ ਸਕਦਾ ਲਗਾਤਾਰ, ਦੋ ਚਾਰ ਮੈਚ ਸਹੀ ਚੱਲ ਕੇ ਇੱਕ ਅੱਧੇ ਮੈਚ ਰਹਿ ਜਾਂਦਾ ਹੈ। ਲੇਕਿਨ ਹੁਣ ਉਹ ਮੁੰਡੇ ਵੀ ਥੋੜ੍ਹੇ ਥੋੜ੍ਹੇ ਰਨ ਬਣਾ ਕੇ ਗਏ। ਅਗਰ ਇਹੀ ਕੋਈ ਜਿਵੇਂ ਆਪਣੇ ਸਾਡੇ ਕਪਤਾਨ ਸਾਹਿਬ, ਜਿਨ੍ਹਾਂ ਨੂੰ ਸਰਪੰਚ ਸਾਹਿਬ ਵੀ ਕਹਿੰਦੇ ਨੇ, ਉਹ ਅਗਰ ਕੁਛ ਥੋੜ੍ਹਾ ਜਿਹਾ ਯੋਗਦਾਨ ਦੇ ਗਏ ਹੁੰਦੇ ਤਾਂ ਅੱਜ ਕੱਪ ਪੰਜਾਬ ਦੇ ਹੱਕ ਵਿੱਚ ਆਉਣਾ ਸੀਗਾ। ਲੇਕਿਨ ਹੁਣ ਬੈਂਗਲੁਰੂ ਵੀ ਬਹੁਤ ਵਧੀਆ ਖੇਡਿਆ, ਕਿਉਂਕਿ ਅਠਾਰਾਂ ਸਾਲ ਬਾਅਦ ਉਹਨੇ ਵੀ ਪਹਿਲੀ ਵਾਰ ਜਿੱਤਿਆ। ਇਸ ਵਾਰ ਇਹ ਹੈ ਵੀ ਨਿਆ ਚੈਂਪੀਅਨ ਮਿਲਿਆ, ਨਹੀਂ ਤਾਂ ਉਹੀ ਦੋ ਟੀਮਾਂ ਪੰਜ ਪੰਜ ਵਾਰ ਤਾਂ ਉਹੀ ਲੱਗੀਆਂ ਹੋਈਆਂ ਸੀਗੀਆਂ। ਇਸ ਵਾਰ
ਸਰਪੰਚ ਨੇ ਕਿੰਨੇ ਕੁ ਅ, ਬਣਾਏ ਸੀਗੇ ਰਨ?
ਸਰਪੰਚ ਨੇ ਜ਼ੀਰੋ ਤੇ ਆਊਟ ਹੋ ਗਿਆ, ਇੱਕ ਰਨ ਬਣਾ ਕੇ। ਹਾਂਜੀ ਹਾਂਜੀ
ਮੰਨ ਲਓ ਵੀ ਇਹ ਸਰਪੰਚ ਜ਼ੀਰੋ ਤੇ ਨਾ ਆਊਟ ਹੁੰਦਾ ਤਾਂ ਫਿਰ ਭਾਵੇਂ ਮੈਚ ਜਿੱਤੇ ਪਿਆ ਸੀ ਪੰਜਾਬ।
ਹਾਂਜੀ ਹਾਂਜੀ ਪੰਜਾਬ ਦੇਖੋ, ਸਰਪੰਚ ਸਾਹਿਬ ਹੀ ਫਾਈਨਲ ਤੇ ਲੈ ਕੇ ਆਏ। ਉਸ ਦਿਨ ਅਗਰ ਸਰਪੰਚ ਸਾਹਿਬ ਨਹੀਂ ਜਿੱਤ, ਸੈਮੀਫਾਈਨਲ ਦੇ ਵਿੱਚ ਜਿਹੜਾ ਪਲੇ ਆਫ the match ਸੀਗਾ ਦੂਜਾ, ਅਗਰ ਉਸ ਦਿਨ ਉਹ ਵਧੀਆ ਨਹੀਂ ਖੇਡਦੇ ਤਾਂ ਮੁੰਬਈ ਇੰਡੀਅਨ ਫਾਈਨਲ 'ਚ ਹੋਣਾ ਸੀਗਾ। ਲੇਕਿਨ ਉਹਨਾਂ ਦੀ ਬਦੌਲਤ ਹੀ ਪੰਜਾਬ ਫਾਈਨਲ 'ਚ ਪਹੁੰਚਿਆ। ਵਧੀਆ ਖੇਡਿਆ, ਹੁਣ ਵਧੀਆ ਕਪਤਾਨੀ ਕਰੀ ਹੈ, ਕਿਉਂਕਿ ਉਹਨਾਂ ਨੇ ਪਹਿਲੇ ਵੀ ਜਿਹੜੇ ਫਰੈਂਚਾਈਜ਼ੀਜ਼ ਖੇਡੇ ਹੈਗੇ ਨੇ, ਉਹਨਾਂ ਨੂੰ ਜਿਤ ਇੱਕ ਨੂੰ ਜਿਤਾਇਆ ਵੀ ਹੈ, ਬਾਕੀ ਇੱਕ ਨੂੰ ਫਾਈਨਲ 'ਚ ਵੀ ਪਹੁੰਚਾਇਆ, ਪੰਜਾਬ ਨੂੰ ਵੀ ਫਾਈਨਲ 'ਚ ਲੈ ਕੇ ਗਏ। ਲੇਕਿਨ ਉਮੀਦਾਂ ਜ਼ਿਆਦਾ ਸੀਗੀਆਂ ਉਹਨਾਂ ਨਾਲ ਕਿ ਇਸ ਵਾਰ ਪੰਜਾਬ ਦੇ ਹੱਕ ਵਿੱਚ ਕੱਪ ਆਊਗਾ, ਲੇਕਿਨ ਹੁਣ ਪੰਜਾਬ ਦੀ ਧਰਤੀ ਨੂੰ ਲੱਗਦਾ ਇੱਕ ਸਾਲ ਹੋਰ ਵੇਟ ਕਰਨਾ ਪਏਗਾ ਕੱਪ ਆਉਣ ਦੇ ਲਈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਅ, ਤੁਸੀਂ ਸੁਣਿਆ ਹੈ ਕਿ ਲੋਕਾਂ ਨੂੰ ਅ, ਬੜੀਆਂ ਉਮੀਦਾਂ ਸਨ, ਕਿਉਂਕਿ ਉਮੀਦਾਂ ਅ, ਦੇ ਉੱਤੇ ਜਿਹੜੀ ਹੈਗੀ ਆ ਪੰਜਾਬ ਕਿੰਗਸ ਜਿਹੜੀ ਹੈਗੀ ਆ ਖਰੀ ਨਹੀਂ ਉਤਰੀ ਤੇ ਸਰਪੰਚ ਜਿਹੜੇ ਕਪਤਾਨ ਸੀਗੇ ਇਸ ਟੀਮ ਦੇ, ਪੰਜਾਬ ਟੀਮ ਦੇ, ਤੇ ਜੇ ਉਹ ਕਿਤੇ ਟਿਕ ਜਾਂਦੇ ਪਿੱਚ ਦੇ ਉੱਤੇ ਤਾਂ ਇਹ ਅੱਜ ਮੈਚ ਜਿਹੜਾ ਸੀਗਾ ਉਹ ਪੰਜਾਬ ਦੀ ਝੋਲੀ 'ਚ ਪੈਣਾ ਸੀਗਾ। ਤੁਸੀਂ ਅ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.